ਸਸੇ ਕਾਲਜ ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹਿ ਰਿਹਾ ਹੈ ਕਿਸੇ ਦੀ ਛੱਤ ਟੁੱਟ ਗਈ ਕਿਸੇ ਦਾ ਕਾਰੋਬਾਰ ਬਰਬਾਦ ਹੋ ਗਿਆ ਕਿਸੇ ਦੇ ਸਾਰੇ ਖੇਤ ਡੁੱਬ ਗਏ ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ ਪਸ਼ੂਆਂ ਦੀ ਵੱਡੀ ਹਾਨੀ ਹੋਈ ਅਰਬਾਂ ਦਾ ਨੁਕਸਾਨ ਹੋਇਆ ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲੱਡਸ ਕਰਕੇ ਅਸੀਂ ਆਪਣੇ 29 ਲੋਕਾਂ ਨੂੰ ਖੋ ਚੁੱਕੇ ਹਾਂ ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਸ਼ੋਕ ਸਾਂਝਾ ਕਰਦਾ। ਪਰ ਇਹਨਾ ਕੁਝ ਹੋਣ ਦੇ باوجود ਪੰਜਾਬ ਨੇ ਹਾਰ ਨਹੀਂ ਮੰਨੀ। ਪੰਜਾਬ ਦੇ ਲੋਕੀ ਹੌਸਲਾ ਨਹੀਂ ਹਾਰੇ। ਸਭ ਤੋਂ ਪਹਿਲਾਂ ਮੈਂ ਸਿਰ ਝੁਕਾ ਕੇ ਸलाम ਕਰਦਾ ਜਵਾਨਾਂ ਨੂੰ, ਇੰਡੀਅਨ ਆਰਮੀ ਨੂੰ, ਐਨਡੀਆਰਐਫ, ਬੀਐਸਐਫ, ਪੰਜਾਬ ਪੁਲਿਸ, ਆਫੀਸਰਸ, ਡਾਕਟਰਸ, ਹਰ ਕੋਈ ਜੋ ਫਲੱਡਸ ਦੇ ਵਿੱਚ ਅੱਗੇ ਵਧ ਕੇ ਮਦਦ ਕਰ ਰਿਹਾ ਹੈ। ਤੇ ਖਾਸ ਤੌਰ ਤੇ ਮੈਂ دلੋਂ ਧੰਨਵਾਦ ਕਰਦਾ ਸਿਵਲ ਸੁਸਾਇਟੀ ਦਾ ਐਨ ਜੀਓਜ਼ ਦਾ ਤੇ ਸਾਡੇ ਯੂਥ ਦਾ ਜੋ ਆਪਣੀ ਜਾਨ ਦੀ ਪਰਵਾਹ ਕੀ ਬਿਗੈਰ ਲੋਕਾਂ ਦੀ ਸੇਵਾ ਕਰ ਰਹੇ ਨੇ ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਬਾਬਾ ਨਾਨਕ ਨੇ ਲੰਗਰ ਦੀ ਰੀਤ ਸ਼ੁਰੂ ਕੀਤੀ ਸੀ ਅੱਜ ਵੀ ਉਹਨਾਂ ਦੀ ਕਿਰਪਾ ਨਾਲ ਪੰਜਾਬ ਦਾ ਹਰ ਪਿੰਡ ਹਰ ਗੁਰਦੁਆਰਾ ਲੰਗਰ ਦੀ ਸੇਵਾ ਕਰ ਰਿਹਾ ਹੈ ਪੰਜਾਬ ਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵੱਲੋਂ ਜੋ ਕੁਝ ਹੋ ਸਕਦਾ ਹੈ ਮੈਂ ਉਹ ਆਪਣੇ ਸੂਬੇ ਲਈ ਕਰਾਂ ਐਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਮੈਂ ਆਪਣੇ ਐਮਪੀ ਲੈਡ ਫੰਡਸ ਚੋਂ 3 ਕਰੋੜ 25 ਲੱਖ ਰੁਪਇਆ ਅਲੋਕੇਟ ਕਰ ਰਿਹਾ ਦੋ ਕਰੋੜ 75 ਲੱਖ ਬੰਦੀ ਮਰਮਤ ਲਈ ਫਲਡ ਪ੍ਰੋਟੈਕਸ਼ਨ ਇੰਮੈਂਕਮੈਂਟ ਦੀ ਮਜ਼ਬੂਤੀ ਲਈ ਤੇ 50 ਲੱਖ ਰੁਪਇਆ ਲੋਕਾਂ ਦੇ ਰਿਲੀਫ ਅਤੇ ਰੀਹੈਬਿਟੇਸ਼ਨ ਲਈ ਮੈਂ ਫੈਸਲਾ ਆਪ ਫਲਡ ਇਫੈਕਟਿਡ ਏਰੀਆਜ਼ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਦੁੱਖ ਸਾਝੇ ਕਰਕੇ ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਇਹ ਫੰਡਸ ਨਾਲ ਪੂਰਾ ਫਲਡ ਪ੍ਰੀਵੈਂਸ਼ਨ ਇੰਬੈਂਕਮੈਂਟ ਸਟ੍ਰੈਚ ਮਜ਼ਬੂਤ ਬਨੇਗਾ ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ ਸਾਡੇ ਖੇਤ ਇਹ ਤਬਾਈ ਦਾ ਸ਼ਿਕਾਰ ਨਾ ਹੋਣ ਮੈਨੂੰ ਐਮਪੀ ਹੋਣ ਦੇ ਨਾਤੇ ਜੋ ਫੰਡ ਮਿਲਦਾ ਹੈ ਉਹ ਮੇਰਾ ਫੰਡ ਨਹੀਂ ਹੈ ਉਹ ਪੰਜਾਬ ਦਾ ਫੰਡ ਹੈ ਪੰਜਾਬੀਆਂ ਦਾ ਫੰਡ ਹੈ ਮੇਰੇ ਤੋਂ ਜੋ ਹੋ ਸਕੇਗਾ ਮੈਂ ਉਹ ਕਰਾਂਗਾ ਨਾਲੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਦ ਤੋਂ ਵੱਦ ਮਦਦ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਤਿ ਸ੍ਰੀ ਅਕਾਲ ਜੀ ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹ ਰਿਆ ਕਿਸੇ ਦੀ ਛੱਤ ਟੁੱਟ ਗਈ ਕਿਸੇ ਦਾ ਕਾਰ ਬਰਬਾਦ ਹੋ ਗਿਆ ਕਿਸੇ ਦੇ ਸਾਰੇ ਖੇਤ ਡੁੱਬ ਗਏ ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ ਪਸ਼ੂਆਂ ਦੀ ਵੱਡੀ ਹਾਨੀ ਹੋਈ ਅਰਬਾਂ ਦਾ ਨੁਕਸਾਨ ਹੋਇਆ ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲਡਸ ਕਰਕੇ ਅਸੀਂ ਆਪਣੇ 29 ਲੋਕਾਂ ਨੂੰ ਖੋ ਚੁੱਕੇ ਹਾਂ ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਤੇ ਉਹਨਾਂ ਦੇ ਪਰਿਵਾਰਾਂ ਨਾਲ ਸ਼ੋਕ ਸਾਂਝਾ ਕਰਦਾ ਪਰ ਇਹਨਾ ਕੁਝ ਹੋਣ ਦੇ ਬਾਵਜੂਦ ਪੰਜਾਬ ਨੇ ਹਾਰ ਨਹੀਂ ਮੰਨੀ ਪੰਜਾਬ ਦੇ ਲੋਕੀ ਹੌਸਲਾ ਨਹੀਂ ਹਾਰੇ ਸਭ ਤੋਂ ਪਹਿਲਾਂ ਮੈਂ ਸਿਰ ਝੁਕਾ ਕੇ ਸਲਾਮ ਕਰਦਾ ਜਵਾਨਾਂ ਨੂੰ ਇੰਡੀਅਨ ਆਰਮੀ ਨੂੰ ਐਨਡੀਆਰਐਫ ਬੀਐਸਐਫ ਪੰਜਾਬ ਪੁਲਿਸ ਆਫਿਸਰਸ ਡਾਕਟਰਸ ਹਰ ਕੋਈ ਜੋ ਫਲੱਡਸ ਦੇ ਵਿੱਚ ਅੱਗੇ ਵਧ ਕੇ ਮਦਦ ਕਰ ਰਿਹਾ ਹੈ ਤੇ ਖਾਸ ਤੌਰ ਤੇ ਮੈਂ ਦਿਲੋਂ ਧੰਨਵਾਦ ਕਰਦਾ ਸਿਵਲ ਸੁਸਾਇਟੀ ਦਾ ਐਨ ਜੀਓਜ਼ ਦਾ ਤੇ ਸਾਡੇ ਯੂਥ ਦਾ ਜੋ ਆਪਣੀ ਜਾਨ ਦੀ ਪਰਵਾਹ ਕੀ ਬਿਗੈਰ ਲੋਕਾਂ ਦੀ ਸੇਵਾ ਕਰ ਰਹੇ ਨੇ ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਬਾਬਾ ਨਾਨਕ ਨੇ ਲੰਗਰ ਦੀ ਰੀਤ ਸ਼ੁਰੂ ਕੀਤੀ ਸੀ ਅੱਜ ਵੀ ਉਹਨਾਂ ਦੀ ਕਿਰਪਾ ਨਾਲ ਪੰਜਾਬ ਦਾ ਹਰ ਪਿੰਡ ਹਰ ਗੁਰਦੁਆਰਾ ਲੰਗਰ ਦੀ ਸੇਵਾ ਕਰ ਰਿਹਾ ਹੈ ਪੰਜਾਬ ਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵੱਲੋਂ ਜੋ ਕੁਝ ਹੋ ਸਕਦਾ ਹੈ ਮੈਂ ਉਹ ਆਪਣੇ ਸੂਬੇ ਲਈ ਕਰਾਂ ਐਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਮੈਂ ਆਪਣੇ MP ਲੈਡ ਫੰਡਸ ਚੋਂ 3 ਕਰੋੜ 25 ਲੱਖ ਰੁਪਿਆ ਅਲੋਕੇਟ ਕਰ ਰਿਹਾ ਦੋ ਕਰੋੜ 75 ਲੱਖ ਬੰਦੀ ਮਰਮਤ ਲਈ ਫਲਡ ਪ੍ਰੋਟੈਕਸ਼ਨ ਇੰਬੈਂਕਮੈਂਟ ਦੀ ਮਜ਼ਬੂਤੀ ਲਈ ਤੇ 50 ਲੱਖ ਰੁਪਿਆ ਲੋਕਾਂ ਦੇ ਰਿਲੀਫ ਅਤੇ ਰੀਹੈਬਿਟੇਸ਼ਨ ਲਈ ਮੈਂ ਫੈਸਲਾ ਆ ਫਲਡ ਇਫੈਕਟਡ ਏਰੀਆਜ਼ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਦੁੱਖ ਸਾਂਝੇ ਕਰਕੇ ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਹੈ ਇਹ ਫੰਡਸ ਨਾਲ ਪੂਰਾ ਫਲਡ ਪ੍ਰੀਵੈਂਸ਼ਨ ਇੰਬੈਂਕਮੈਂਟ ਸਟ੍ਰੈਚ ਮਜ਼ਬੂਤ ਬਣੇਗਾ ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ ਸਾਡੇ ਖੇਤ ਇਹ ਤਬਾਹੀ ਦਾ ਸ਼ਿਕਾਰ ਨਾ ਹੋਣ ਮੈਨੂੰ ਐਮਪੀ ਹੋਣ ਦੇ ਨਾਤੇ ਜੋ ਫੰਡ ਮਿਲਦਾ ਹੈ ਉਹ ਮੇਰਾ ਫੰਡ ਨਹੀਂ ਉਹ ਪੰਜਾਬ ਦਾ ਫੰਡ ਹੈ ਪੰਜਾਬੀਆਂ ਦਾ ਫੰਡ ਹੈ ਮੇਰੇ ਤੋਂ ਜੋ ਹੋ ਸਕੇਗਾ ਮੈਂ ਉਹ ਕਰਾਂਗਾ ਨਾਲੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੇਕਰ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027 ਨੇਕਰ ਕੋਸੀ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027